ਮੈਂ ਇਹ ਜਾਣਕਾਰੀ ਦੇਣਾ ਵੀ ਨਹੀਂ ਚਾਹੁੰਦਾ ਸੀਗਾ ਮੈਂ ਤਾਂ ਚਾਹੁੰਦਾ ਸੀ ਵੀ ਕੁਝ ਨਹੀਂ ਹੁੰਦਾ ਹੋ ਜਾਣੇ ਤੱਕਾ ਕੁਝ ਨਹੀਂ ਹੁੰਦਾ ਜਿਹੜਾ ਕੁਝ ਹੋਣਾ ਕਿਉਂਕਿ ਬਿਹਾਰੀ ਮੇਰੇ ਨਾਲ ਜਾਨ ਪਛਾਨ ਵਧੀਆ ਉਹ ਕਹਿੰਦੇ ਤੈਨੂੰ ਕੁਝ ਨਹੀਂ ਕਹਿੰਦੇ ਯਾਰ ਆਹ ਸਿਸਟਮ ਹੋਊਗਾ ਤੂੰ ਦੇਖ ਲੈ ਹੁਣ ਸਾਰੇ ਛਪੈਣਾਂ ਬੇਨਤੀ ਹੈ ਤੁਸੀਂ ਆਪਦੇ ਹੱਥਾਂ ਚ ਕਮਾਂ ਲੈ ਲਓ ਬਹੁਤ ਟਾਈਮ ਹੋ ਗਿਆ ਅਫਸਰ ਸੁਣਨਾ ਤੱਕਾ ਕਰੀਂਦਾ ਬਦਲੀਆਂ ਸੋਡੀਆਂ ਹੁੰਦੀਆਂ ਨਹੀਂ ਆ ਕਿੱਥੋਂ ਕਿੱਥੋਂ ਤੱਕ ਦੂਰ ਦੂਰ ਤੱਕ ਲੁਧਿਆਣੇ ਕੋਈ ਕਿਤੇ ਕੋਈ ਕਿਤੇ ਸਾਰੀਆਂ ਕਮਾਂਡੋਆਂ ਕਿਵੇਂ ਭੱਜੀਆਂ ਫਿਰਦੀਆਂ ਆਪਣੇ ਬੰਦੇ ਮਰੀ ਜਾਂਦੇ ਆ ਕੋਈ ਐਕਸੀਡੈਂਟ ਹੋ ਗਿਆ ਕੱਲ ਅਟੈਕ ਹੋਇਆਗਾ ਸੱਚ ਨੂੰ ਵੇ ਬਾਹਾਂ ਟੁੱਟ ਗਈਆਂ ਆਸ ਵੀ ਦੀ ਲੜਾਈ ਜਾਂਦੇ ਇਹ ਲੀਡਰ ਕੌਣ ਆਏ ਆ ਤੁਸੀਂ ਇਨਸਾਫ ਦੀ ਗੱਲ ਕਿਉਂ ਨਹੀਂ ਕਰਦੇ ਸੱਚ ਦੇ ਧਾਰ ਤੇ ਚੱਲ ਪੁਰ ਨਹੀਂ ਤਾਂ ਬਹੁਤ ਭੇੜੀ ਹੋਣੀ ਛੋੜਨਾ ਜਿੰਨੇ ਆ ਥਾਣੇਦਾਰ ਆ ਗਏ ਆ ਜਿਹੜੇ ਸਟਾਰ ਲੱਗੇ ਇਹ ਸਾਰੇ ਸਾਨੂੰ ਕਹੀ ਜਾਂਦੇ ਸਾਡੀ ਇਹਨਾਂ ਨਾਲ ਸਾਡੇ ਵੀ ਤਿੰਨ ਢੜੇ ਬਣੇ ਹੋਏ ਆ ਅਫਸਰਾਂ ਦਾ ਅੱਡਾ ਥਾਣੇਦਾਰਾਂ ਦਾ ਅੱਡਾ ਸਪਾਹੀਆਂ ਦਾ 11 ਦਾ ਅੱਡਾ ਅੱਡਾ 11 ਵਾਲੀ ਭਰਤੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ 10ਵੇਂ ਗੁਰੂ ਦੀ 16 ਵਾਲੀ ਭਰਤੀ ਇਤਿਹਾਸ ਸਿਰਜਦੂ ਵੀ 1699 ਦਾ ਇੱਕ ਵਾਰੀ ਆ ਜਾਓ ਸਾਰੇ ਪੁਲਿਸ ਲੈਣਾ ਚ ਇਕੱਠੇ ਹੋ ਜੋ ਨਹੀਂ ਆਏ ਨਹੀਂ ਪਤਾ ਸਾਰਿਆਂ ਦੇ ਪਰਿਵਾਰ ਮਾਰੇ ਜਾਂਦੇ ਆ ਸਾਰਿਆਂ ਦਾ ਬਹੁਤ ਨੁਕਸਾਨ ਹੋਣਾਗਾ ਮੇਰੀਆਂ ਜਾਣਕਾਰੀਆਂ ਕਦੇ ਛੁੱਟ ਨਹੀਂ ਜਾਂਦੀਆਂ ਮੇਰਾ ਮੇਰਾ ਮੈਂ ਪਾਉਣੀ ਨਹੀਂ ਸੀ ਵੀਡੀਓ ਨਾ ਮੇਰਾ ਜੀ ਕਰਦਾ ਸੀ ਕਿ ਹੋ ਜਾਣੇ ਧੱਕਾ ਲੋਕਾਂ ਜਦੋਂ ਸਾਡੇ ਪਰਿਵਾਰ ਨਾਲ ਹੋਇਆਗਾ ਮੇਰੇ ਪਰਿਵਾਰ ਚ ਅਸੀਂ ਤਿੰਨ ਭੈਣ ਭਰਾ ਦੋ ਇੱਕ ਦੋ ਮੇਰੇ ਮਾਂ ਤੇ ਦੋ ਮੇਰੇ ਭਾਂ ਦੇ ਸੱਤਾਂ ਨੂੰ ਮੈਂ ਤਾਂ ਨਾਲ ਦੀਆਂ ਗੋਲੀ ਮਾਰ ਦੇਣੀ ਆ ਜੇ ਤੁਸੀਂ ਮੇਰੇ ਹੱਕ ਚ ਨਾ ਆਇਓ ਕਿਉਂਕਿ ਮੈਨੂੰ ਪਤਾ ਹੁਣ ਲੀਡਰ ਵੀ ਮੇਰੇ ਤੇ ਲੱਗਣਗੇ ਤੇ ਸਾਰੀ ਪੁਲਿਸ ਵੀ ਲੱਗੂ ਵੀ ਇਹਨੇ ਆ ਕੇ ਕਿਤਾਬਸਰ ਵੀ ਲੱਗਣਗੇ ਤੁਸੀਂ ਕਿਉਂ ਮੂਰੇ ਹੋਈ ਨਾ ਕੁੜੀਆਂ ਮੂਰੇ ਕਰ ਦਿੰਨੇ ਹੋ ਸੋਨੂੰ ਨਹੀਂ ਪਤਾ ਪੰਜਾਬ ਤੰਦੂਰ ਵਾਂਗੂ ਤਫਿਆ ਪਿਆ ਜਾ ਸਾਰੇ ਆ ਥਾਣੇਦਾਰ ਕਹੀ ਜਾਂਦੇ ਹੈਗੇ ਅਸੀਂ 84 ਚ ਆਏ ਕੀਤਾ ਜਾਂ ਉਹ 83 ਵੇ ਲੈ ਆਏ ਤੇ ਚਲੋ ਰਟਾਇਰ ਹੋ ਗਏ ਉਸ ਤੋਂ ਬਾਅਦ ਇੱਥੋਂ ਤੱਕ ਆਤਵਾਦ ਚੱਲ ਗਿਆ ਤੇ ਆਤਵਾਦ ਹੁਣ ਵੀ ਚੱਲੀ ਜਾਂਦਾ ਅਸੀਂ ਆਏ ਆ ਬੰਦੇ ਮਾਰਦੇ ਰਏ ਅਸੀਂ ਉੱਪਰ ਦੇ ਕੜਾਹੇ ਸਿੱਟਦੇ ਰਏ ਅਸੀਂ ਐ ਕਰਦੇ ਹੋ ਸਿੱਖਾਂ ਦੇ ਮੁੰਡੇ ਮਾਰੀ ਗਏ ਤੁਸੀਂ ਸਿੱਖਾਂ ਦੇ ਘਰੇ ਜਨਮ ਲੈ ਤੇ ਉਹ ਤਾਂ ਬੋਲਦੇ ਨਹੀਂ ਜਿਹੜੇ ਪੁਲਿਸ ਦੇ ਵਿੱਚ ਸ਼ਹੀਦ ਹੋਏ ਆ ਜਾਂ ਜਿਹੜੇ ਸਿੱਖਾਂ ਦੇ ਸ਼ਹੀਦ ਹੋਏ ਉਹ ਤਾਂ ਚੁੱਪੀ ਬੈਠੇ ਆ ਲੀਡਰਸ਼ਿਪ ਆਸਤਾ ਉਹਨਾਂ ਦੇ ਨਾਂ ਤੇ ਕਰੀ ਜਾਂਦੇ ਆ ਵੀ ਐ ਹੋ ਗਿਆ ਐ ਹੋ ਗਿਆ ਬਹੁਤ ਤਕੜੀਆਂ ਤਕੜੀਆਂ ਬਹੁਤ ਜਿਆਦਾ ਤਕੜੀਆਂ ਤਕੜੀਆਂ ਅਜੇ ਗੱਲਾਂ ਦੱਸਣੀਆਂ ਤੁਹਾਨੂੰ ਇਸ ਕਰਕੇ ਵੀਡੀਓ ਜਿਆਦਾ ਲੰਮੀ ਹੁੰਦੀ ਆ ਇਹ ਹੋ ਸਕਦਾ ਹੈ ਵੀਡੀਓ ਤੋਂ ਬਾਅਦ ਮੇਰੀ ਇਹ ਉੱਥੇ ਤੱਕ ਪਹੁੰਚ ਜਾਏ ਛੇਤੀ ਛੇਤੀ ਪਹਛਾਦੋ ਕਿਉਂਕਿ ਨੈੱਟ ਬੰਦ ਕਰਨ ਲੱਗੇ ਮੈਂਟ ਲਾਉਣਗੇ ਫਿਰ ਮੁੜ ਕੇ ਐ ਨਹੀਂ ਪਤਾ ਲੱਗਣਾ ਵੀ ਕੌਣ ਕਿੱਥੇ ਮਰੀ ਜਾਂਦਾ ਕੌਣ ਕਿੱਥੇ ਮਰੀ ਜਾਂਦਾਗਾ ਇਸ ਕਰਕੇ ਸਾਰੀ ਪੰਜਾਬ ਪੁਲਿਸ ਨੂੰ ਬੇਨਤੀ ਆ ਕਿਉਂ ਕਿੰਨੇ ਗਨਮੈਨ 25 25 ਜਾਣੇ ਬਲਜਿੰਦਰ ਕੌਰ ਵਰਗੀਆਂ ਗਨਮੈਨ ਲਈ ਫਿਰਦੀਆਂ ਹਰੇਕ ਐਮਐਲਏ ਹਰੇਕ ਐਸਐਸਓ ਨੂੰ ਲੱਖ 2 ਲੱਖ ਰੁਪਇਆ ਲੈ ਲੈ ਕੇ ਲਾਈ ਜਾਂਦੇ ਐ ਐਸਐਸਪੀ ਲੱਖ ਕਰੋੜ ਕਰੋੜ ਰੁਪਇਆ ਲਈ ਜਾਂਦੇ ਆਗੇ ਕਿਉਂ ਫਿਰ ਚਿੱਟਾ ਕਿਵੇਂ ਬੰਦ ਹੋਊਗਾ ਕਿੰਨੇ ਕਿੰਨੇ ਆਵਦੇ ਬਲਜਿੰਦਰ ਕੌਰ ਕਿੰਨੇ ਰਿਸ਼ਤੇਦਾਰਾਂ ਨਾਲ ਗਨਮੈਨ ਲਈ ਫਿਰਦੀ ਆਪ ਦੇ ਨਾਲ ਕਿੰਨੇ ਲਈ ਫਿਰਦੀ ਹੈ ਭਰਾ ਦੇ ਨਾਲ ਗਨਮੈਨ ਫਿਰ 2 2 3 3 ਲੱਖ ਫਿਰ ਫੈਨਲੀ ਚ ਗੱਡੀਆਂ ਪਾਰ ਰੱਖੀਆਂ 100 200 ਇਹ ਕਿਸੇ ਪਾਸੇ ਕੋਈ ਸਾਂ ਨਹੀਂ ਛੜਦੀ ਤੂੰ ਤਲਵੰਡੀ ਸੱਭੋਂ ਨੂੰ ਤੂੰ ਦਾਗ ਲਵਾਤਾ ਹੁਣ ਤਲਵੰਡੀ ਸੱਭ ਜੇ ਪਰ ਗੋਬਿੰਦ ਸਿੰਘ ਜੀ ਦੇ ਬੋਲ ਹੋਏ ਸੀਗੇ ਵੀ 25 ਕੋ ਤੱਕ ਇਥੋਂ ਜਿੰਨ ਕੁਝ ਵੀ ਨਹੀਂ ਹੋਊਗਾ ਗਾਂ ਪੱਛੀ ਕੋ ਫੇਰ ਇਸ ਤਰ੍ਹਾਂ ਮਿੰਦੇ ਜਾਊ ਤੇ ਇੱਕ ਫਵਾੜ ਢੀ ਹੋਈ ਵੀ ਪੱਛੀ ਕੋ ਤੇ ਦੀਵਾ ਬਲੂਆ ਹੁਣ ਤੁਸੀਂ ਦੇਖ ਲਓ ਵੀ ਅਕਾਲ ਤਖਤ ਸਾਹਿਬ ਹੀ ਜੇਰ ਫੈਂਡਰੀ ਉੱਡਦੀ 25 30 ਪੰਡ ਹਰਿਆਣੇ ਦੇ ਉੱਡਣਗੇ 25 30 ਆਪਣੇ ਪੰਜਾਬ ਦੇ ਉੱਡਣਗੇ ਨਾਲ ਅਕਾਲ ਤਖਤ ਵੀ ਉੱਡੂਆ ਹੁਣ ਤੁਸੀਂ ਦੇਖ ਲਓ ਵੀ ਤਖਤਾ ਪਲਟਣਾ ਕਿ ਅਕਾਲ ਤਖਤ ਲੜਾਉਣਾ ਤੇ ਕੀ ਕਰਨਾਗਾ ਜਾਂ ਆਲ ਵਰਡ ਦਾ ਤਖਤਾ ਪਲਟਾ ਜਾਊਗਾ ਸਾਰ ਆਲ ਇੰਡੀਆ ਦਾ ਤਖਤਾ ਪਲਟਾ ਜਾਊਗਾ ਜਿਹੜੇ ਬੰਦੇ ਬੋਧਰਾ ਕਾਂਡ ਪੜ ਕੇ ਦੇਖੋ ਏ ਟੋਏ ਪੜ ਪੜ ਕੇ ਤੇਲ ਪਾ ਪਾ ਕੇ ਬੰਦੇ ਮਚਾਏ ਉਹ ਬੰਦੇ ਤੁਸੀਂ ਪ੍ਰਧਾਨ ਮੰਤਰੀ ਬਣਾ ਤੇ ਮਿੱਥ ਸ਼ਹਿਰ ਗਣ ਕਿੱਡਾ ਧੱਕਾ ਕੀਤਾ ਕੀ ਕੁਛ ਹੋਈ ਜਾਂਦਾ ਕਿੰਨੇ ਦੰਗੇ ਕਰਾਏ ਫਿਰ ਤੁਸੀਂ ਵੋਟਾਂ ਦੇ ਵਿੱਚ 60 65% 60% ਬੋਟ ਪੋਲ ਹੁੰਦੀ ਹੈਗੀ ਉਹਦੇ ਵਿੱਚ 20 20 3 3 4 4 ਫਾਰਟੀਆਂ 20 20% ਵੋਟ ਪੋਲ ਹੋਗੀ ਉਹਦੇ ਵਿੱਚੋਂ ਫਿਰ ਇਹ ਕੀ ਕਰਦੇ ਆ ਤੁਸੀਂ ਦੇਖੋ 1% 21% ਵਾਲਾ ਜਿੱਤ ਰਿਹਾਗਾ 21% ਵਿੱਚ 11% ਤਾਂ ਜਿਹੜੀ ਨਸ਼ੇ ਤੇ ਪੈਸੇ ਵਾਲੀ ਵੋਟ ਆ 5% ਪੁਲਿਸ ਦੀ ਦਾਅਵੇ ਤੇ ਗੈਂਗਸਟਰਾਂ ਦੇ ਦਾਅਵਾ 5% ਵੋਟ ਤੇ ਇਹ ਪ੍ਰਧਾਨ ਮੰਤਰੀ ਬਣ ਜਾਂਦੇ ਤੇ 95% ਸਾਰਾ ਆਲ ਇੰਡੀਆ ਤੰਗ ਹੋਈ ਜਾਂਦਾਗਾ ਵੀਡੀਓ ਮੈਂ ਕੱਟ ਕਰਕੇ ਬਣਾ ਰਿਹਾ ਕਿਉਂਕਿ ਜਿਆਦਾ ਵੀਡੀਓ ਲੰਮੀ ਹੁੰਦੀ ਹੈ ਮੈਂ ਵਿੱਚ ਛੱਡ ਦਿਨਾਗਾ ਤੁਹਾਨੂੰ ਸਿਆਸਤ ਬਾਰੇ ਸਾਰੀ ਜਾਣਕਾਰੀ ਦੇਵਾਂਗਾ ਸਿਆਸਤ ਕਿਵੇਂ ਖੇਡੀਆਂ ਜਾਂਦੇ ਇਹ ਸਾਰੀਆਂ ਚੀਜ਼ਾਂ ਜੋੜ ਕੇ ਖੇਡੀਆਂ ਜਾਂਦੇ ਧਰਮ ਦੇ ਨਾਂ ਤੇ ਵੀ ਖੇਡੀਆਂ ਜਾਂਦੇ ਆ ਇਹ ਰਾਜਨੀਤੀ ਦੇ ਨਾਂ ਤੇ ਵੀ ਸਿਆਸਤ ਕਰੀ ਜਾਂਦੇ ਆ ਇਹ ਅਰਥ ਸ਼ਾਸਤਰ ਤੌਰ ਤੇ ਵੀ ਕੀ ਜਾਂਦੇ ਆ ਇਹ ਸਮਾਜ ਫਿਜ਼ੀਕਲ ਤੌਰ ਤੇ ਵੀ ਕੀ ਜਾਂਦੇ ਆ ਇਹ ਪੈਸੇ ਦੀ ਵਰਤੋਂ ਵੀ ਕੀ ਜਾਂਦੇ ਆ ਇਹ ਗੈਂਗਸਟਰਾਂ ਦੀ ਵਰਤੋਂ ਵੀ ਕੀ ਜਾਂਦੇ ਆ ਇਹ ਨਸ਼ੇ ਦੀ ਵਰਤੋਂ ਵੀ ਕੀ ਜਾਂਦੇ ਆ ਇਹ ਜਿੱਥੇ ਧਰਮ ਨਾਲੇ ਕਹਿੰਦੇ ਧਰਮ ਦੇ ਨਾਂ ਤੇ ਸਿਆਸਤ ਨਾ ਖੇਡੋ ਤੇ ਧਰਮ ਦੇ ਨਾਂ ਤੇ ਇਹ ਦੰਗੇ-ਵਸਾਦ ਕਰਾ ਦਿੰ ਜਿੱਥੇ ਜਵਾ ਧਰਮ ਦੇ ਨਾਂ ਤੇ ਸਿਆਸਤ ਕਰ ਲੋ ਬਾਕੀ ਚੀਜ਼ਾਂ ਦੇ ਕਾਟਾ ਮਾਰ ਦੋ ਧਰਮ ਦੀ ਕਿਸੇ ਨਾਲ ਨਹੀਂ ਬਣਦੀ ਜਦੋਂ ਧਰਮ ਬੰਦੇ ਜਿਹੜੀ ਰਾਜਨੀਤੀ ਉਹ ਬੰਦੇ ਮੰਗਣ ਲੱਗੀ ਬੰਦੇ ਮੰਗਦੀ ਹੈਗੀ ਚੰਗੇ ਚੰਗੇ ਰਾਜਨੀਤਿਕਾਂ ਲੀਡਰਾਂ ਨੂੰ ਜਾਂ ਅਫਸਰਾਂ ਨੂੰ ਪਤਾ ਹੋਵੇ ਰਾਜਨੀਤੀ ਕੀ ਚੀਜ਼ ਆ ਜੇ ਧਰਮ ਬੰਦੇ ਮੰਗਣ ਲੱਗ ਜੇ ਧਰਮ ਮੰਦਿਆਂ ਨੂੰ ਖਾਂਦਾ ਹੈਗਾ ਇਹ ਚੀਜ਼ਾਂ ਮੈਂ ਹੌਲੀ ਹੌਲੀ ਸਮਝਾਵਾਂਗਾ ਤੁਹਾਨੂੰ ਮੈਂ ਬਹੁਤ ਲੰਮੀਆਂ ਵੀਡੀਓ ਐ ਨਹੀਂ ਪਤਾ ਮੈਂ ਕਿੰਨੇ ਟਾਈਮ ਬੋਲੀ ਜਾਵਾਂ ਕਿੰਨਾ ਟਾਈਮ ਵੀ ਆ ਚੀਜ਼ ਹੁੰਦੀ ਹੈ ਰਾਜਨੀਤੀ ਕਿਉਂਕਿ ਅਸੀਂ ਸਰਪੰਚੀ ਕੀਤੀ ਹੈ ਕਿ ਸਾਨੂੰ ਪਤਾ ਅਸੀਂ ਮੈਂਬਰ ਵੀ ਜਿ ਤੁਹਾਨੂੰ ਕਹਿ ਕੇ ਜ ਉਹਦੇ ਬਰਾਬਰ ਗਰਮੇਲ ਖਾਲਸੇ ਨੇ ਕਾਗਜ਼ ਭਰੇ ਉਹਦੇ ਕੁਦਰਤੀ ਕੈਂਸਲ ਹੋ ਗਏ ਤਾਂ ਗਰਮ ਕਾਲੇ ਨੂੰ 50 60 ਵੋਟਾਂ ਹੀ ਪੈ ਰਹੀਆਂ ਸੀ ਜੇ ਉਹ ਕਾਗਜ਼ ਕੈਂਸਲ ਹੋ ਕਿਤੇ 647 ਵੋਟਾਂ ਤੇ ਸਰਪੰਚ ਜਿੱਤੇਗਾ ਸਾਰੇ ਸਰਪੰਚਾਂ ਨੂੰ ਬੇਨਤੀ ਹੈ ਸਾਰੇ ਸਰਪੰਚਾਂ ਦੇ ਮੁੰਡਿਆਂ ਨੂੰ ਬੇਨਤੀ ਹੈ ਵੀ ਇੱਕ ਵਾਰ ਯਾਰ ਤੁਸੀਂ ਆਓ ਸਾਰੇ ਸਰਪੰਚਾਂ ਨੂੰ ਜਨਮਾਨੇ ਦੇਵਾਂਗੇ ਸਰਪੰਚਾਂ ਦੀ ਚਲਦੀ ਕਰਾਂਗੇ ਜੇ ਕਿਸੇ ਦੀ ਧੀ ਨਾਲ ਬਲਾਤਕਾਰ ਹੁੰਦਾ ਉਹਨੂੰ ਗੋਲੀ ਗੋਲੀ ਮਾਰੋ ਯਾਰ ਜੇ ਕੋਈ ਚਿੱਟਾ ਵੇਦਾ ਉਹਨੂੰ ਗੋਲੀ ਮਾਰੋ ਗੋਲੀ ਦਾ ਜਵਾਬ ਗੋਲੀ ਮੂਸੇ ਵਾਲੇ ਪੇਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਹੁਣ ਤੁਸੀਂ ਐਡਾ ਆਪਦਾ ਪੁੱਤ ਅਮਰ ਬਾ ਲਿਆ ਇੱਕ ਕੇ ਸੰਤਾਨਾਂ ਨੂੰ 50 ਪੁਲਿਸ ਦੇਈ ਬੈਠੀ ਏ ਖੋ ਕੇ ਚਲਾ ਦਿਓ ਯਾਰ ਕੀ ਕਰਨਾ ਕਿਉਂਕਿ ਆ ਦੋੜੇ ਦੋ ਦਿਨਾਂ ਬਾਅਦ ਹੀ ਰਫਿੰਡਰੀ ਫਟ ਗਈ ਫੇਰ ਤਾਂ ਇਹ ਨਹੀਂ ਪਤਾ ਕਿਹਨੂੰ ਕਿਹਨੂੰ ਮਾਰਨਾ ਸਾਨੂੰ ਕਿਸੇ ਨਹੀਂ ਛੱਡਣਾ ਨਹੀਂ ਬਖਸ਼ਣਾ ਨਹੀਂ ਨਾ ਕਿਸੇ ਕਲਾਕਾਰ ਨੂੰ ਬੱਬੂ ਮਾਲ ਦੇ ਕੱਟੜ ਫੈਨਾਂ ਨੂੰ ਕਿਸੇ ਨੇ ਨਹੀਂ ਛੱਡਣਾ ਬੱਬੂ ਮਾਨਰਗਨ ਨੂੰ ਸਾਰੇ ਕਲਾਕਾਰਾਂ ਨੂੰ ਈੜੀ ਰੇਡਾਂ ਪਾ ਪਾ ਕੇ ਪਰਚੇ ਤਾਂ ਦੇਈ ਬੈਠੀ ਆ ਕਿਸੇ ਨੂੰ ਨਹੀਂ ਛੱਡਣਾ ਦੁਬਾਰੇ ਗੋਰਾ ਫੇਰ ਅੰਗਰੇਜ਼ ਇੱਥੇ ਰਾਜ ਕਰਨ ਆਊਗਾ ਇਹ ਗੱਲਾਂ ਮੈਂ ਹੌਲੀ ਹ ਬਹੁਤ ਹੀ ਜ਼ਿਆਦੇ ਭਵਾਨਤਮਨ ਦੀ ਭੈਣ ਦੇ ਲੰਨ ਵੜ ਗਿਆ ਤੇ ਇਹ ਨਕਲੀ ਭਗਤ ਸਿੰਘ ਨੇ 50 ਮਰਵਾਤਾ ਇਹਨੇ ਭੈਣ ਚੋਦ ਨੇ ਜੇ ਮੈਂ ਨਾ ਆ ਵੀਡੀਓ ਪਾਵਾਂ ਤਾਂ ਤੁਸੀਂ ਦੇਖ ਲਓ ਮੈਂ ਬਜ਼ੁਰਗਾਂ ਨੂੰ ਦੱਸ ਬੈਠਾ ਵੀ ਆਹ ਗੱਲ ਹੋ ਰਹੀ ਆ ਉਹ ਮੈਨੂੰ ਕਹਿੰਦੇ ਵੀ ਹੁਣ ਅਸੀਂ ਗੋਲੀਆਂ ਤੇਰੇ ਪਿੱਛੇ ਅਸੀਂ ਗੋਲੀਆਂ ਖਾਰਾਂਗੇ ਪਹਿਲਾਂ ਤਾਂ ਤੇਰੇ ਨਹੀਂ ਕਿਸੇ ਨੇ ਸਾਥ ਦਿੱਤਾ ਨਾ ਨਾ ਸਹੀ ਇਹ ਤੁਹਾਨੂੰ ਜਾਣਕਾਰੀ ਦੇ ਜੇ ਲੋਕਾਂ ਨੂੰ ਵਧੀਆ ਲੱਗੀ ਜੇ ਠੀਕ ਲੱਗਦਾ ਤਾਂ ਦੇਖ ਲਓ ਜਿਸ ਨੂੰ ਆਲਾ ਤਾਂ ਮੈਂ ਉਹ ਨਹੀਂ ਜੱਪ ਜੇ ਮਾਰੀ ਨਾ ਤਾਂ ਤੁਸੀਂ ਤੁਹਾਡੀ ਮਰਜ਼ੀ ਆ ਕਿਉਂਕਿ ਮੋਦੀ ਸਰਕਾਰ ਹੁਣ ਬਣੀ ਆ ਹੁਣ ਨਾ ਉਹ ਸਰਕਾਰ ਟੁੱਟਣ ਦੇਣੀ ਆ ਉਹਨੇ ਫਿਰ ਨਾ ਉਹਨੇ ਮੰਗਾ ਮੰਨਣੀਆਂ ਕਿਉਂ ਜਿਹੜਾ ਦੇਸ਼ ਦਾ ਪਿਆਓ ਬਣਾ ਬੈਠਾ ਯਾਰ ਮੋਦੀ ਕਿਉਂ ਫਿਰ ਉਹਨਾਂ ਨਾਲ ਦੇਸ਼ ਨਾਲ ਕਿਉਂ ਨਹੀਂ ਗੱਲ ਕਰਦਾ ਵੀ ਕਿਉਂ ਨਹੀਂ ਕ੍ਰਾਂਸੀ ਥੱਲੇ ਸਿੱਟਦੇ ਤੁਸੀਂ ਸਾਡੇ ਦੇਸ਼ ਨੂੰ ਵੀ ਦੇ ਦਿਓ ਯਾਰ ਕੋਈ ਨਾ ਕੋਈ